ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਾਦੀ ਰਿਸ਼ਤੇ ਵਿੱਚ। ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਜੇਕਰ ਤੁਸੀਂ ਆਪਣੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਆਪਣਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਓਕੇ ਕਰ ਲਿਆ ਕਰੋ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸ਼ੁਰੂ ਕਰਦੇ ਹਾਂ ਜੀ ਅੱਜ ਦੇ ਨਵੇਂ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਪਹਿਲਾ ਰਿਸ਼ਤਾ, ਨਾਮ ਸਿੰਘ, ਉਮਰ ਹੈ ਜੀ ਇਹਨਾਂ ਦੀ ਚੌਂਤੀ ਸਾਲ, ਕੱਦ ਹੈਗਾ ਜੀ ਪੰਜ ਫੁੱਟ ਅੱਠ ਇੰਚ, ਕਾਸਟ ਹੈਗੀ ਹੈ ਜੀ ਸੈਣੀ, ਗੋਤ ਧਮਰੇਟ, ਸਟੱਡੀ ਹੈਗੀ ਹੈ ਜੀ ਪਲੱਸ ਟੂ। ਇਹਨਾਂ ਦਾ ਤਿੰਨ ਸਾਲ ਦਾ ਡਿਪਲੋਮਾ ਹੈ ਨਾ ਇਲੈਕਟ੍ਰੀਕਲ ਇੰਜੀਨੀਅਰ ਦਾ, ਸੱਤ ਬੈਂਡ ਜੀ ਇਨ ਪੀਟੀਈ ਅਕੈਡਮਿਕ। ਕੰਮ ਆ ਜੀ ਇਹਨਾਂ ਦਾ ਪ੍ਰਾਈਵੇਟ ਯੂਨੀਵਰਸਿਟੀ ਵਿੱਚ ਤੇਰਾਂ ਸਾਲ ਤੋਂ ਇਲੈਕਟ੍ਰੀਕਲ ਦੀ ਸੁਪਰਵਾਈਜ਼ਰ ਦੀ ਜੌਬ ਕਰ ਰਿਹਾ ਹੈ ਜੀ। ਸੈਲਰੀ ਹੈਗੀ ਹੈ ਜੀ ਬੱਤੀ ਹਜ਼ਾਰ ਪਰ ਮੰਥ। ਬ੍ਰਦਰ ਇਹਨਾਂ ਦੇ ਆਸਟ੍ਰੇਲੀਆ ਵਿੱਚ ਸਿਟੀਜ਼ਨ ਨੇ ਜੀ, ਮੈਰਿਡ ਨੇ। ਏਰੀਆ ਹੈਗਾ ਜੀ ਇਹਨਾਂ ਦਾ ਫਗਵਾੜਾ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਗ੍ਰੈਜੂਏਸ਼ਨ ਹੋਵੇ ਜਾਂ ਪੋਸਟ ਗ੍ਰੈਜੂਏਸ਼ਨ ਜਾਂ ਆਈਲੈਟਸ ਜਾਂ ਪੀਟੀਈ, ਘੱਟੋ ਘੱਟ ਸਾਢੇ ਛੇ ਬੈਂਡ ਅਤੇ ਆਸਟ੍ਰੇਲੀਆ ਜਾਂ ਯੂਕੇ ਦੀ ਫਾਈਲ ਲਾਈ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਹ ਵੀ ਲੜਕੇ ਦਾ ਹੈ ਜੀ। ਨਾਮ ਸਿੰਘ, ਗੋਤ ਬਰਾੜ ਆ ਜੀ ਇਹਨਾਂ ਦਾ, ਕੱਦ ਛੇ ਫੁੱਟ ਦੋ ਇੰਚ, ਜਨਮ ਸਤਾਰਾਂ ਤਿੰਨ ਉੱਨੀ ਸੌ ਅਠਾਨਵੇਂ ਚ, ਏਰੀਆ ਮੁਕਤਸਰ। ਸਟੱਡੀ ਹੈਗੀ ਹੈ ਯਾਨੀ ਡਿਗਰੀ ਬੀਐਸਸੀ। ਲੜਕਾ ਇਹ ਆਸਟ੍ਰੇਲੀਆ ਵਿੱਚ ਪੀਆਰ ਹੈ ਜੀ। ਲੜਕਾ ਬਹੁਤ ਵਧੀਆ ਹੈਂਡਸਮ ਹੈ ਜੀ। ਇਹ ਵਧੀਆ ਘਰ ਪਰਿਵਾਰ ਤੋਂ ਹੈ, ਵਧੀਆ ਕੋਠੀ ਪਾਈ ਹੋਈ ਹੈ ਜੀ। ਜ਼ਮੀਨ ਇਹਨਾਂ ਕੋਲੇ ਦਸ ਕਿੱਲੇ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ, ਲੜਕੀ ਸੋਹਣੀ, ਸੁਨੱਖੀ, ਲੰਮੀ, ਪੜ੍ਹੀ ਲਿਖੀ, ਕੱਦ ਪੰਜ ਫੁੱਟ ਛੇ ਇੰਚ ਹੋਵੇ ਜੀ। ਇਹ ਲੜਕੀ ਆਸਟ੍ਰੇਲੀਆ ਦੀ ਪੀਆਰ ਹੋਵੇ ਜੀ, ਵਧੀਆ ਘਰ ਪਰਿਵਾਰ ਤੋਂ ਹੋਵੇ।
ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਵੀ ਲੜਕੇ ਦਾ ਹੈ ਜੀ। ਨਾਮ ਸਿੰਘ, ਜਨਮ ਹੈ ਜੀ ਇਹਨਾਂ ਦਾ ਬਾਈ ਦਸ ਉੱਨੀ ਸੌ ਤਰਾਨਵੇਂ, ਹਾਈਟ ਹੈ ਜੀ ਪੰਜ ਫੁੱਟ ਸੱਤ ਇੰਚ, ਗੋਤ ਹੈ ਜੀ ਇਹਨਾਂ ਦਾ ਸੱਗੂ, ਸਟੱਡੀ ਹੈਗੀ ਹੈ ਪਲੱਸ ਟੂ ਕੰਪਿਊਟਰ ਡਿਪਲੋਮਾ ਜੀ। ਕੰਮ ਕਰਦੇ ਨੇ ਜੀ private job, Toyota dealership. Caste ਹੈਗੀ ਹੈ ਜੀ ਇਹਨਾਂ ਦੀ ਰਾਮਗੜੀਆ ਸਿੱਖ ਧੀਮਾਨ ਬੀਸੀ। ਇਹ ਮਿਸਤਰੀ ਹਨ ਜੀ। ਲੜਕੇ ਦੀ ਵਧੀਆ ਜੌਬ ਹੈ, ਸਟੇਟਸ ਅਨਮੈਰਿਡ ਨੇ ਜੀ, ਪਰਿਵਾਰ ਛੋਟਾ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੁੰਦਰ, ਘਰੇਲੂ, ਘਰ ਦਾ ਕੰਮਕਾਰ ਕਰਦੀ ਹੋਵੇ ਜੀ, ਨਰਮ ਸੁਭਾਅ ਦੀ ਹੋਵੇ। ਕੋਈ ਡਿਮਾਂਡ ਨਹੀਂ ਜੀ ਇਹਨਾਂ ਦੀ, ਬਿਲਕੁਲ ਸਿੰਪਲ ਵਿਆਹ ਕਰਨਾ ਜੀ ਇਹਨਾਂ ਨੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ, ਜਨਮ ਹੈਗਾ ਬਾਰਾਂ ਦਸੰਬਰ ਉੱਨੀ ਸੌ ਤਰਾਨਵੇਂ ਦਾ, ਕੱਦ ਹੈਗਾ ਜੀ ਪੰਜ ਫੁੱਟ ਤਿੰਨ ਇੰਚ, ਏਰੀਆ ਇਹਨਾਂ ਦਾ ਪਟਿਆਲਾ ਜੀ। ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਪੜ੍ਹਾਈ ਇਹਨਾਂ ਦੀ ਪੀਜੀ ਇਨ ਸਪਲਾਈ ਚੇਨ ਮੈਨੇਜਮੈਂਟ ਹੈ ਜੀ। ਪਿਤਾ ਜੀ ਇਹਨਾਂ ਦੇ ਰਿਟਾਇਰ ਹਨ ਆਰਮੀ ਅਫਸਰ, ਮਾਤਾ ਜੀ ਹਾਊਸ ਵਾਈਫ ਹੈ। ਇੱਕ ਵੱਡੀ ਭੈਣ ਤੇ ਇੱਕ ਛੋਟਾ ਭਰਾ ਹੈ ਜੀ। ਇਹ ਦੋਨੋਂ ਕੈਨੇਡਾ ਵਿੱਚ ਪੀਆਰ ਹਨ ਜੀ। ਲੜਕੀ ਕੈਨੇਡਾ ਟੋਰਾਂਟੋ ਅੰਟਾਰੀਓ ਵਿੱਚ ਫਾਈਨੈਂਸ਼ੀਅਲ ਐਡਵਾਈਜ਼ਰ ਹੈ ਜੀ ਬੈਂਕ ਵਿੱਚ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਵਧੀਆ, ਪੜ੍ਹਿਆ ਲਿਖਿਆ, ਸੁੰਦਰ, ਜੱਟ ਸਿੱਖ ਫੈਮਿਲੀ ਤੋਂ ਹੋਵੇ ਜੀ, ਟੋਰਾਂਟੋ, ਬਰੈਂਪਟਨ, ਮਿਸੀਸਾਗਾ ਵਿੱਚ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ।
ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ, ਜਨਮ ਹੈਗਾ ਜੀ ਇਹਨਾਂ ਦਾ ਉੱਨੀ ਸੌ ਬਾਨਵੇਂ, ਕੱਦ ਹੈ ਜੀ ਪੰਜ ਫੁੱਟ ਚਾਰ ਇੰਚ, ਏਰੀਆ ਇਹਨਾਂ ਦਾ ਹੈਗਾ ਜੀ ਲੁਧਿਆਣਾ। ਇਹ ਲੜਕੀ ਕੈਨੇਡਾ ਵਿੱਚ ਸਿਟੀਜ਼ਨ ਹੈ ਜੀ, ਬਰੈਂਪਟਨ ਵਿੱਚ। ਪੜ੍ਹਾਈ ਹੈਗੀ ਜੀ ਇਹਨਾਂ ਦੀ M S C physics and electronics in Punjab University Chandigarh ਚੋਂ। ਆਰਬੀਸੀ ਬੈਂਕ ਪੰਜਾਹ ਹਜ਼ਾਰ dollar per month per year Canada ਵਿੱਚ ਬੈਂਕ 'ਚ ਹੈ ਜੀ। ਸ਼ੌਂਕ ਡਰਾਈਵਿੰਗ, ਕੁਕਿੰਗ, ਮਿਊਜ਼ਿਕ ਸੁਣਨਾ, ਕਿਤਾਬਾਂ ਪੜ੍ਹਨੀਆਂ ਜੀ। ਫਾਦਰ ਰਿਟਾਇਰਡ ਨੇ ਜੀ ਇਹਨਾਂ ਦੇ, ਮਦਰ ਹੋਮ ਮੇਕਰ, ਇਹ ਲੁਧਿਆਣਾ ਰਹਿੰਦੇ ਹਨ ਜੀ। ਛੋਟਾ ਭਰਾ ਕੈਨੇਡਾ ਵਿੱਚ ਸਿਟੀਜ਼ਨ ਹੈ ਜੀ, ਪ੍ਰੋਜੈਕਟ ਮੈਨੇਜਰ ਹੈ ਜੀ ਟੋਰਾਂਟੋ 'ਚ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ, ਖਾਨਦਾਨੀ ਪਰਿਵਾਰ ਦਾ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ। ਆਹ ਸਕਰੀਨ ਤੇ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ ਡਾਇਰੈਕਟ। ਸਾਦੀ ਰਿਸ਼ਤੇ ਚੈਨਲ ਤੇ ਨਵੇਂ ਰਿਸ਼ਤੇ ਦੇਖਣ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।